ਇੱਕ ਬੀਜੇਪੀ ਦੇ ਉਮੀਦਵਾਰ ਨੇ Naveen Jindal ਹਰਿਆਣੇ ਤੋਂ, ਉਹਨਾਂ ਨੇ ਕਹਿ ਦਿੱਤਾ ਹੈ ਜੀ ਕਿ ਸ਼ੁਕਰੀਆ ਕਰ ਦਿੱਤਾ ਹੈ ਸਰਸੇ ਵਾਲੇ ਦਾ।
ਉਹਨੇ ਕੱਲ ਆਭਾਰ ਵਿਅਕਤ ਕੀਤਾ ਸਰਸੇ ਵਾਲੇ ਦਾ।
ਕਿਉਂ?
ਕਹਿੰਦਾ ਵੀ ਤੁਸੀਂ ਉਹ ਵੋਟਾਂ ਪਾਈਆਂ ਨੇ, ਕਹਿੰਦਾ ਸਾਨੂੰ ਵੋਟਾਂ ਪਾਈਆਂ ਨੇ, ਮਸਲਾ ਤਾਂ ਵੋਟਾਂ ਪਾਉਣ ਦਾ ਨਾ, ਤੇ ਵੋਟਾਂ ਪਵਾਤੀਆਂ Naveen Jindal ਨੂੰ। ਸ਼ੁਕਰੀਆ ਕੀਤਾ ਉਹਨਾਂ ਦਾ।
ਹੁਣ ਵਾਲੀਆਂ ਵੋਟਾਂ ਵਾਸਤੇ ਜੀ?
ਹੁਣ ਵਾਲੀਆਂ ਵੋਟਾਂ ਵਾਸਤੇ, ਜਿਹੜੀਆਂ ਹੁਣ ਪੰਜਾਂ ਵੋਟਾਂ, ਉਹ ਉੱਥੋਂ ਨਾ ਕੁਰੂਕਸ਼ੇਤਰ ਤੋਂ ਉਮੀਦਵਾਰ ਆ।
ਇੱਕ ਬੀਜੇਪੀ ਦੇ ਉਮੀਦਵਾਰ ਨੇ Naveen Jindal ਹਰਿਆਣੇ ਤੋਂ, ਉਹਨਾਂ ਨੇ ਕਹਿ ਦਿੱਤਾ ਹੈ ਜੀ ਕਿ ਸ਼ੁਕਰੀਆ ਕਰ ਦਿੱਤਾ ਹੈ ਸਰਸੇ ਵਾਲੇ ਦਾ। ਕਹਿੰਦੇ ਜੀ ਪਿਤਾ ਜੀ ਸ਼ੁਕਰੀਆ। ਉਹਦਾ ਥੋੜਾ ਜਿਹਾ ਸੰਦਰਭ ਆਪਾਂ ਵਿਚਾਰੇ।
ਆਭਾਰ ਕਿਹਾ।
ਆਭਾਰ।
ਹਿੰਦੀ ਚ ਕਿਹਾ ਆਭਾਰ, ਪਿਤਾ ਜੀ ਆਭਾਰ। Naveen Jindal ਬਹੁਤ ਵੱਡਾ ਬੰਦਾ, ਮੈਂ ਕੱਲ ਵੀ ਗੱਲ ਕਰਤੀ ਸੀ ਉਹਦੀ, ਮੈਂ ਵੈਸੇ ਤਾਰੀਫ ਵੀ ਕੀਤੀ ਸੀ, ਤਿਰੰਗਾ ਇੱਥੇ ਲੈ ਕੇ ਆਏ ਨੇ ਭਾਰਤ ਵਿੱਚ। ਤੇ ਉਹਨੇ ਕੱਲ ਆਭਾਰ ਵਿਅਕਤ ਕੀਤਾ ਸਰਸੇ ਵਾਲੇ ਦਾ।
ਕਿਉਂ?
ਕਹਿੰਦਾ ਵੀ ਤੁਸੀਂ ਉਹ ਵੋਟਾਂ ਪਾਈਆਂ ਨੇ, ਕਹਿੰਦਾ ਸਾਨੂੰ ਵੋਟਾਂ ਪਾਈਆਂ ਨੇ, ਮਸਲਾ ਤਾਂ ਵੋਟਾਂ ਪਾਉਣ ਦਾ ਨਾ, ਵੀ ਵੋਟਾਂ ਪਵਾਤੀਆਂ Naveen Jindal ਨੂੰ। ਤੇ ਆਭਾਰ ਸਰਸੇ ਵਾਲਿਆਂ ਦਾ ਇਨਡਾਇਰੈਕਟਲੀ ਸਮਰਥਨ ਸੀਗਾ ਜੀ ਬੀਜੇਪੀ ਨੂੰ, ਤੇ ਸਮਰਥਨ ਹੋਣਾ ਵੀ ਚਾਹੀਦਾ। ਕਿਉਂ ਨਹੀਂ ਹੋਣਾ ਚਾਹੀਦਾ ਜੀ ਸਮਰਥਨ ਬੀਜੇਪੀ ਨੂੰ? ਕਿਉਂਕਿ ਉਹਨਾਂ ਦੇ ਜਿਹੜਾ ਉਹਨਾਂ ਦਾ ਮੁਖੀ ਹੈਗਾ ਸਰਸੇ ਵਾਲਾ, ਤਾਂ ਉਹ ਜੇਲ੍ਹ ਚੋਂ ਕੱਢ ਰਹੇ ਨੇ ਬਾਹਰ ਨੂੰ। ਉਹਨਾਂ ਨੇ ਤਾਂ ਸੀਬੀਆਈ ਦੇ ਜਿਹੜਾ ਕਿ ਕੇਸ ਪ੍ਰਾਪਰਟੀ ਸੀ, ਹੋਰ ਗਵਾਹ ਸੀ, ਉਹੀ ਹਲਕੇ ਕਰਤੇ, ਬਰੀ ਹੋ ਗਿਆ ਉਹ। ਐ ਦੋਸ਼ ਲੱਗ ਰਹੇ ਨੇ ਜੀ, ਐ ਦੋਸ਼ ਲੱਗ ਰਹੇ ਨੇ ਜੀ ਕਿ ਵੀ ਸੀਬੀਆਈ ਨੇ ਉਹਦਾ ਕੇਸ ਪ੍ਰਾਪਰਟੀ ਨਰਮ ਕਰਤੀ ਆ, High Court ਕੋਲੇ ਕੁਝ ਪਹੁੰਚੇ ਨਹੀਂਗਾ ਤਾਂ ਬਰੀ ਕਰਤਾ ਉਹਨੂੰ। ਤੇ ਅੱਗੇ ਵੀ ਕਹਿੰਦਾ ਇਹ ਤਾਂ ਬਰੀ, ਤਾਂ ਫਿਰ ਕਿਉਂ ਨਾ ਵੋਟਾਂ ਪਾਉਣਗੇ ਉਹਨੂੰ? ਜੇ ਇੱਕ ਵਾਰੀ ਬਰੀ ਹੋ ਗਿਆ ਤਾਂ ਕੱਲ ਬਰੀ ਹੋਰ ਵੀ ਹੋ ਸਕਦਾ, ਕਿਉਂ ਨਾ ਵੋਟਾਂ ਪਾਉਣਗੇ ਉਹਨੂੰ?
ਹਾਂ, ਹੁਣ ਤਾਂ ਦੋ ਕੀ ਕੇਸ ਰਹਿ ਗਏ ਜਿਹੜੇ।
ਹਾਂ, ਦੋ ਕੇਸ ਰਹਿ ਗਏ ਬਸ। ਤੇ ਇਹ ਹੈਗਾ ਜੀ, ਤੋ ਇਸ ਕਰਕੇ ਉਹਨਾਂ ਨੇ ਆਭਾਰ ਵਿਅਕਤ ਕੀਤਾ, ਸ਼ੁਕਰੀਆ ਕੀਤਾ ਉਹਨਾਂ ਦਾ।
ਹੁਣ ਵਾਲੀਆਂ ਵੋਟਾਂ ਵਾਸਤੇ ਜੀ?
ਹੁਣ ਵਾਲੀਆਂ ਵੋਟਾਂ ਵਾਸਤੇ, ਜਿਹੜੀਆਂ ਹੁਣ ਪੰਜਾਂ ਵੋਟਾਂ, ਉਹ ਉੱਥੋਂ ਨਾ ਕੁਰੂਕਸ਼ੇਤਰ ਤੋਂ ਉਮੀਦਵਾਰ ਆ, ਕੁਰੂਕਸ਼ੇਤਰ ਤੋਂ ਉਮੀਦਵਾਰ ਆ ਜੀ ਉਹ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।